ਲੋ ਵੀ ਦੋਸਤੋ, ਇਲੈਕਸ਼ਨਾਂ ਦੇ ਵਿੱਚ ਜਿਵੇਂ ਇਲੈਕਸ਼ਨ ਨੇੜੇ ਆ ਰਹੇ ਆ ਤੇ ਉਸ ਤਰੀਕੇ ਨਾਲ ਮੁੱਦਾ ਗਰਮ ਹੁੰਦਾ ਜਾ ਰਿਹਾ ਹੈ। ਜਿੱਥੇ ਸੈਲੀਬ੍ਰਿਟੀਆਂ, ਵੱਡੇ ਵੱਡੇ ਚਿਹਰੇ, ਰਾਜਨੀਤਿਕ ਅ, ਲੋਕ ਅੱਗੇ ਆ ਰਹੇ ਆ ਤੇ ਉੱਥੇ ਜੀ ਮਸ਼ਹੂਰ ਬੰਦੇ ਵੀ ਹੁਣ ਇਲੈਕਸ਼ਨਾਂ ਦੇ ਵਿੱਚ ਆਉਣੇ ਸ਼ੁਰੂ ਹੋ ਗਏ ਹੈ। ਅਸੀਂ ਤੁਹਾਨੂੰ ਮਿਲਾਉਣ ਜਾ ਰਹੇ ਹਾਂ ਅੱਜ, ਇਹ ਨਾਮਵਰ ਜੋੜੀ ਹੈ, ਇਹਨਾਂ ਦਾ ਗਾਣਾ ਆਇਆ ਸੀ ਸਾਗਰ ਦੀ ਵਹੁਟੀ ਲੈਂਦੀ ਇੰਡੀਕਾ ਚਲਾ। ਠੀਕ ਹੈ ਜੀ, ਇੰਡੀਕਾ ਤੋਂ ਬਾਅਦ ਇਹ ਮਸ਼ਹੂਰ ਹੋਏ ਹੈ। ਇਹ ਸਾਗਰ ਤੇ ਸਾਗਰ ਦੀ ਮਿਸਿਸ। ਸਤਿ ਸ਼੍ਰੀ ਅਕਾਲ ਜੀ। ਇਹ ਸਾਗਰ ਦੀ ਵਹੁਟੀ ਹੈ। ਹੋਰ ਜੀ, ਇਲੈਕਸ਼ਨਾਂ 'ਚ ਤੁਸੀਂ ਆ ਰਹੇ ਹੋ, ਕੀ ਸੋਚ ਕੇ ਤੁਸੀਂ ਇਲੈਕਸ਼ਨਾਂ 'ਚ ਆਏ ਜੀ? ਇਹ ਅਸਲ ਵਿੱਚ ਤੁਹਾਡੀ ਲੁੱਕ ਬੜੀ ਵਧੀਆ ਹੈ, ਦੋਨਾਂ ਨੇ ਇੱਕੋ ਰੰਗ ਦੀਆਂ ਐਨਕਾਂ ਲਾਈਆਂ ਹੋਈਆਂ। ਕੋਈ ਅਹ, ਨਵਾਂ ਕਰਨ ਦੀ ਸੋਚਿਆ ਬਾਈ? ਕੀ ਐਨਕਾਂ ਲਾਈਆਂ ਤੁਸੀਂ, ਕੀ ਚੱਕਰ?
ਐਨਕਾਂ ਤਾਂ ਜੀ ਫਿਰ ਅਸੀਂ ਵੱਡੇ ਬੰਦਿਆਂ ਲਾਉਣੀਆਂ ਨੇ ਹੁਣ।
ਅੱਛਾ ਜੀ।
ਆਏ ਨਾਲੇ
ਹਾਂਜੀ, ਵੋਟਾਂ 'ਚ ਖੜੇ ਹੋਏ ਆ, ਪਰਸਨੈਲਿਟੀ ਬਣਦੀ ਆ ਜੀ।
ਹਾਂ, ਤੇ ਇਹ ਇਹਨਾਂ ਦੀ ਐਂ ਲੱਗਦਾ ਵੀ ਜਿਵੇਂ ਕੋਈ ਨਿਗਾਹ ਨੂਗਾ ਬਣਾਈ ਹੁੰਦੀ, ਸੱਚ ਹੈ ਵੀ ਇਹ?
ਇਹ ਸੱਚ ਨਹੀਂ ਜੀ, ਇਹ ਸਾਨੂੰ ਦੇਖਣਾ ਪੈਂਦਾ ਹੈ, ਨਜ਼ਰੀਏ ਨਾਲ ਕਾਲੀ ਐਨਕ ਲਾ ਕੇ ਦੇਖਣਾ ਪੈਂਦਾ ਵੀ ਕਿਹੜਾ ਬੰਦਾ ਸਾਡੇ ਕੰਨੀ ਕਿਵੇਂ ਝਾਕਦਾ।
ਅੱਛਾ ਜੀ।
ਅਸੀਂ ਫਿਰ ਵਿੱਚ ਦੀ ਅੱਖ ਦੇ ਸਿੱਧਾ ਝਾਕਦੇ ਹਾਂ ਬੰਦੇ ਕੰਨੀ, ਬੰਦੇ ਨੂੰ ਨਹੀਂ ਪਤਾ ਲੱਗਦਾ ਵੀ ਕਿਵੇਂ ਝਾਕਦਾ।
ਹੂੰ। ਬਾਈ ਜਿਵੇਂ ਹੁਣ ਸੀਤੋ ਸੀਤੋ ਵਾਲਾ ਸੋਨੂ ਹੋ ਗਿਆ, ਹੋਰ ਵੱਡੇ ਵੱਡੇ ਸਿੰਗਰ ਹੋ ਗਏ ਹਨਾ, ਨ- ਨੀਟੂ ਛਤਰਾਂ ਵਾਲਾ ਹੋ ਗਿਆ ਜੀ, ਮੁੱਖ ਮੰਤਰੀ ਹੋ ਗਿਆ, ਅਹ ਚੁੰਮੇ ਵਾਲੀ ਹੋ ਗਈ ਭਾਬੀ, ਤੁਹਾਡੀ ਸਪੋਰਟ ਕਰ ਰਹੇ ਹੋ? ਕਿਹੜੇ ਕਿਹੜੇ ਬੰਦੇ ਤੁਹਾਡੀ ਸਪੋਰਟ ਕਰ ਰਹੇ ਆ, ਤੁਸੀਂ ਦੱਸੋ।
ਲੈ ਜੀ, ਸਾਡੀ ਸਪੋਰਟ ਸਾਰੇ ਕਰਦੇ ਆ, ਗੱਲਾਂ ਕਿਹੜੀਆਂ ਕਰੀ ਜਾਂਦੇ ਤੁਸੀਂ?
ਦੱਸੋ ਫਿਰ ਕਿਹੜੇ ਕਿਹੜੇ ਜਿਹੜੇ ਵੱਡੇ ਨਾਂ ਹੈ ਜਿਨ੍ਹਾਂ ਦੇ।
ਵੱਡੇ ਵੱਡੇ ਨਾਂ ਸਾਡੀਆਂ ਸਪੋਰਟਾਂ ਕਰ ਰਹੇ ਜੀ, ਵੱਡੇ ਵੱਡੇ।
ਵੱਡੇ ਨਾਂ, ਹਾਂ ਜੀ, ਵੱਡੇ ਵੱਡੇ ਨਾਂ ਨੇ ਜੀ।
ਹਾਂ, ਦੱਸੋ ਕਿਹੜੇ ਕਿਹੜੇ ਜੀ ਉਹ?
ਦੱਸੋ।
ਸੋਨੂੰ ਸੀਤੋਵਾਲ ਹੋਇਆ ਜੀ,
ਸੋਨੀ ਸੋਨੂ ਸੀਤੋ ਵਾਲਾ ਜੀ ਅੱਗੇ ਆ ਰਿਹਾ ਇਹਨਾਂ ਨਾਲ।
ਚੁੰਮੇ ਵਾਲੀ ਭਾਬੀ ਜੀ।
ਚੁੰਮੇ ਵਾਲੀ ਭਾਬੀ ਆ ਗਈ ਜੀ।
ਆ ਇੱਕ ਆਪਣੇ ਆਹ ਉਹ ਕੀ ਨਾਂ ਲੈਂਦੇ ਹੁੰਦੇ ਆ, ਸਟਰਾਂ ਵਾਲਾ।
ਹਾਂ, ਸਟਰਾਂ।
ਆ ਸ਼ਟਰ ਵਾਲਾ ਜਿਹੜਾ ਉਹ ਨੀਟੂ ਸ਼ਟਰ ਵਾਲਾ ਜੀ, ਉਹ ਵੀ ਇਹਨਾਂ ਦੀ ਸਪੋਰਟ ਕਰ ਰਿਹਾ ਜੀ ਪੂਰੀ ਫੁੱਲ।
ਹਾਂਜੀ, ਫੁੱਲ ਜੀ, ਫੁੱਲ ਸਪੋਰਟ ਆ ਜੀ ਸਾਨੂੰ, ਸਾਰਿਆਂ ਦੀ ਫੁੱਲ ਸਪੋਰਟ ਆ।
ਕੀ ਕੀ ਕਰੋਗੇ ਤੁਸੀਂ ਮੈਂ ਜੇ ਤੁਸੀਂ ਜਿੱਤ ਜਾਂਦੇ ਹੋ ਤਾਂ ਜਿੱਤਣ ਤੋਂ ਬਾਅਦ ਤੁਸੀਂ ਅਹ, ਕੀ ਸੋਚਿਆ ਹੈ ਵੀ ਪੰਜਾਬ ਬਾਰੇ? ਪੰਜਾਬ ਬਾਰੇ ਸੋਚਿਆ ਕਿ ਮਤਲਬ ਹੋਰ?
ਪੰਜਾਬ ਨੂੰ ਤਾਂ ਫੇਰ ਦੇਖਾਂਗੇ ਜੀ ਅਸੀਂ, ਪਹਿਲਾਂ ਆਪਦਾ ਬਣਾਵਾਂਗੇ ਕੁਛ, ਤਾਂ ਹੀ ਬੈਠੇ ਹਾਂ ਇੱਥੇ ਆਹ ਹਾਰ ਪਾਈ।
ਅਸੀਂ ਦੇਖਾਂਗੇ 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 ਅਸੀਂ
ਹਾਂ,
ਹੂੰ।
ਪੰਜਾਬ ਬਾਰੇ ਬਹੁਤ ਕੁਝ ਸੋਚਿਆ ਹੋਇਆ, ਮੈਂ ਕਿਹੜਾ ਬਾਹਲਾ ਹੀ ਕੁਝ ਸੋਚਿਆ ਹੋਇਆ।
ਕੈਮਰੇ 'ਚ ਤੁਸੀਂ ਤੇ ਕੈਮਰੇ ਦੇ ਮਗਰ ਕਹਿੰਦੇ ਸੀ ਅਸੀਂ ਪੂਰੇ ਵਰਲਡ ਬਾਰੇ ਸੋਚਾਂਗੇ ਜੀ, ਪੂਰੀ ਦੁਨੀਆ ਬਾਰੇ ਸੋਚਾਂਗੇ।
ਦੇਖੋ ਜੀ, ਅਸੀਂ ਪੰਜਾਬ ਦਾ ਨੂਣ ਪਾਣੀ ਖਾਂਦੇ ਹਾਂ, ਪਹਿਲਾਂ ਤਾਂ ਪੰਜਾਬ ਦੇਖਾਂਗੇ, ਫਿਰ ਵਰਲਡ ਵੀ ਦੇਖਾਂਗੇ ਅਸੀਂ।
ਵਰਲਡ ਵੀ ਦੇਖੋਗੇ ਜੀ?
ਹਾਂ, ਵਰਲਡ ਕੱਪ ਵੀ ਦੇਖ ਲਾਂਗੇ ਜੀ ਨੇੜੇ ਤੱਕ।
ਅੱਛਾ, ਵਰਲਡ ਕੱਪ ਦੇਖਣਗੇ ਜੀ, ਮਤਲਬ ਵਰਲਡ ਕੱਪ, ਮਤਲਬ ਵਰਲਡ, ਕਿਉਂਕਿ ਵਰਲਡ ਦੇ ਤਾਂ ਇਹਨਾਂ ਦੇ ਹੱਥ 'ਚ ਕੋਈ ਗੱਲਬਾਤ ਹੈ ਨਹੀਂ, ਪਾਵਰ ਹੈ ਨਹੀਂ।
ਹਾਂਜੀ ਹਾਂਜੀ।
ਕੀ ਤੁਸੀਂ ਕੀ ਸੋਚਿਆ, ਮਤਲਬ ਜੇ ਤੁਸੀਂ ਜਿੱਤ ਜਾਂਦੇ ਹੋ, ਤੁਹਾਨੂੰ ਪਹਿਲਾਂ ਇਸ ਤੁਹਾਨੂੰ ਆਪਦੇ ਲਈ ਪੂਰਾ ਮਾਣ ਹੈ ਵੀ ਤੁਸੀਂ ਵੋਟਾਂ 'ਚ ਜਿੱਤੋਗੇ, ਤੁਹਾਨੂੰ ਵੋਟਾਂ ਪੈਣਗੀਆਂ?
ਉਹ ਸਾਨੂੰ ਪੂਰਾ ਮਾਣ ਹੈ।
ਅੱਛਾ ਜੀ।
ਆ ਜਿਹੜਾ ਸਾਡਾ ਗੀਤ ਕਿਹੜਾ ਸੀ, ਸਾਗਰ ਦੀ
ਉਹ ਸਾਗਰ ਦੀ ਵਹੁਟੀ ਲੈਂਦੀ ਇੰਡੀਕਾ ਚਲਾ,
ਇੰਡੀਕਾ ਚਲਾ, ਅੱਛਾ ਜੀ, ਅੱਛਾ ਜੀ।
ਆ ਸਾਗਰ ਦੀ ਵਹੁਟੀ ਲੈਂਦੀ ਇੰਡਕਾ ਚਲਾ,
ਹਾਂ
ਉਹਨਾਂ ਦੀ ਸਾਨੂੰ ਫੁੱਲ ਸਪੋਰਟ ਆਈ।
ਉਹ ਬੱਚੇ ਬੱਚੇ ਦੀ ਜ਼ਬਾਨ ਤੇ।
ਬਾਈ ਯਾਰ, ਬੜਾ ਫੇਮਸ ਹੋਏ ਤੁਸੀਂ। ਇੰਡੀਕਾ ਤੁਸੀਂ ਜਿਹੜਾ ਗਾਣਾ ਤੁਹਾਡਾ ਆਇਆ, ਉਹ ਕਿਵੇਂ ਚੱਲਿਆ? ਉਹ ਕਿ- ਕਿਹੜੀ ਕਿਸੇ ਐਕਟਰ ਨੇ ਕਹਿੰਦੇ ਇੱਕ ਅਹ, ਕੋਈ ਨਿਮਰਤਾ ਖਹਿਰਾ ਐਕਟਰ ਨਹੀਂ ਆ, ਉਹਨੇ ਕਹਿੰਦੇ ਪੋਸਟ ਪਾਈ ਸੀ ਤੁਹਾਡੀ ਆਪਦੇ ਗਾਣੇ ਤੇ ਪੁਰਾਣੇ ਦੀ, ਕਹਿੰਦੇ ਉਹ ਤੋਂ ਬਾਅਦ ਤੁਸੀਂ ਇੰਨੇ ਫੇਮਸ ਹੋ ਗਏ, ਤੁਹਾਡੇ ਕੋਲ ਲੋਕਾਂ ਦੀਆਂ ਸਰਦਾਰਾਂ ਲੱਗ ਗਈਆਂ, ਪੱਤਰਕਾਰਾਂ ਦੀਆਂ, ਵੱਡੇ ਵੱਡੇ ਐਕਟਰਾਂ ਨੇ ਤੁਹਾਨੂੰ ਅਹ, ਬੁਲਾਇਆ। ਸੱਚ ਹੈ ਜੀ ਇਹ?
ਝੂਠ ਨਹੀਂ ਹੈਗਾ,
ਝੂਠ ਨਹੀਂ ਹੈਗਾ, ਸੱਚ ਹੈ।
ਸੱਚ ਹੈ।
ਅੱਛਾ, ਤੇ ਕਹਿੰਦੇ ਬਾਈ ਅਹ, ਗੱਲ ਉੜਦੀ ਉੜਦੀ ਸੁਣੀ ਹੈ ਵੀ ਤੁਸੀਂ ਰਾਜਨੀਤਿਕ ਤੋਂ ਬਾਅਦ ਤੁਹਾਨੂੰ ਕੋਈ ਵੱਡੀ ਫਿਲਮ ਵੀ ਮਿਲ ਰਹੀ ਹੈ ਜੀ, ਉਹ ਅਹ, ਸੱਚ ਹੈ?
ਹਾਂ, ਸੱਚ ਹੀ ਆ, ਜੋ ਤੁਸੀਂ ਸੁਣਿਆ ਸੱਚ ਆ।
ਅੱਛਾ ਜੀ।
ਘੱਟੋ ਘੱਟ ਸੌ ਡੇਢ ਸੌ ਕਰੋੜ ਤਾਂ ਲਾਓ ਜੀ ਉਸ ਫਿਲਮ
ਅਸੀਂ ਤਾਂ ਬਾਲੀਆਂ ਫਿਲਮਾਂ
ਡੇਢ ਸੌ ਕਰੋੜ ਦਾ, ਡੇਢ ਸੌ ਕਰੋੜ ਦਾ ਬਜਟ ਹੈ ਜੀ, ਡੇਢ ਸੌ ਕਰੋੜ ਦਾ।
ਨੂੰ, ਡੇਢ ਸੌ ਕਰੋੜ
ਕਿੰਨੀਆਂ ਭਾਸ਼ਾਵਾਂ ਚ ਹੋ ਰਹੀ ਹੈ ਉਹ?
ਡੇ ਉਹ ਘੱਟੋ ਘੱਟ ਜੀ ਤੀਹ ਪੈਂਤੀ
ਨਹੀਂ ਨਹੀਂ ਨਹੀਂ, ਦੇਖੋ ਬਾਈ ਜੀ, ਤੁਸੀਂ ਥੋੜਾ ਜਿਹਾ ਅਣ ਪੜ੍ਹੇ ਘੱਟ ਹੋ ਤਾਂ ਤੁਹਾਨੂੰ ਲੱਗ- ਭਾਸ਼ਾਵਾਂ ਭਾਸ਼ਾਵਾਂ
ਅੱਛਾ ਚੌਵੀ
ਲੈ ਭਾਈ,
ਚੌਵੀ ਹੈ।
ਚੌਵੀ ਚੌਵੀ
ਕਮਾਲ ਕਰੀ ਜਾਂਦਾ ਸੀ, ਪੜ੍ਹੇ ਲਿਖੇ ਆ ਤਾਂ ਹੀ ਵੋਟਾਂ ਕੀਤੀਆਂ।
ਭੈਣ ਜੀ, ਫਿਰ ਜੇ ਤੁਸੀਂ ਪੜ੍ਹੇ ਲਿਖੇ ਹੋ, ਭਾਸ਼ਾਵਾਂ ਚੌਵੀ ਹੈ, ਪੈਂਤੀ ਨਹੀਂ, ਤੁਸੀਂ ਥੋੜਾ ਜਿਹਾ ਵੱਧ ਗਏ।
ਉਹ ਅਸੀਂ ਉਹ ਅਸੀਂ ਚੌਵੀ ਕਹਿ ਰਹੇ ਸੀ, ਚੌਵੀ ਚੌਵੀ
ਆਹੋ, ਇੰਨੇ ਹੀ ਹੁੰਦੇ, ਓਨੇ ਹੀ ਹੁੰਦੇ ਆ ਜੀ, ਓਨੇ ਹੀ ਹੁੰਦੇ ਆ ਜਿੰਨੇ ਤੁਸੀਂ ਕਹੀ ਜਾਂਦੇ ਆਹੋ।
ਅੱਛਾ ਅੱਛਾ ਜੀ। ਹਾਂ, ਚੌਵੀ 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 ਭਾਸ਼ਾਵਾਂ ਚ ਮਤਲਬ ਫਿਲਮਾਂ ਇਹਨਾਂ ਦੀ।
ਚੌਵੀ ਚੌਵੀ
ਤੇ ਕੀ ਸੋਚਿਆ ਹੁਣ ਜਿਵੇਂ, ਇੱਕ ਮਿੰਟ, ਜਿਵੇਂ ਹੁਣ ਆਪਾਂ ਅ, ਤੁਸੀਂ ਕਹਿੰਦੇ ਸੌ ਕਰੋੜ ਦਾ ਬਜਟ ਲਾ ਰਹੇ ਆ ਤੁਹਾਡੇ ਤੇ ਫਿਲਮ, ਡੇਢ ਸੌ ਕਰੋੜ, ਕੀ ਕਾਰਨ?
ਡੇਢ ਸੌ।
ਇਹ ਤੋਂ ਪਹਿਲਾਂ ਕੋਈ ਫਿਲਮ ਬਣੀ ਹੈ ਕਿਸੇ ਵੱਡੇ ਸਿੰਗਰ ਤੇ ਅ, ਵੀ ਉਦੋਂ ਬਾਅਦ ਤੁਸੀਂ ਹੋ ਵੀ ਜਿਹਦੇ ਫਿਲਮ ਬਣ ਰਹੀ ਹੈ?
ਦੇਖੋ ਜੀ, ਗਿੱਪੀ ਗਰੇਵਾਲ ਹੋ ਗਏ, ਦਲਜੀਤ ਦੋਸਾਂਝ ਹੋ ਗਏ।
ਜੀ। ਨਹੀਂ, ਉਹ ਤਾਂ ਜਿਉਂਦੇ ਆ। ਹਾਂ, ਓਕੇ ਓਕੇ ਓਕੇ।
ਨਹੀਂ, ਜਿਉਂਦਿਆਂ ਦੀ ਗੱਲ ਨਹੀਂ ਕਰਦੇ ਜੀ, ਵੀ ਉਹ
ਆਪਣਾ ਇੰਨੇ ਵਿਰਕ ਹੋ ਗਿਆ।
ਐਵੇਂ ਐਵੇਂ ਵਿਰਕ ਹੋ ਗਈ।
ਤਕੜੇ ਤਕੜੇ ਕਲਾਕਾਰਾਂ ਤੇ ਕਿੰਨਾ ਬਜਟ ਹੋਈ ਜਾਂਦਾ।
ਹੂੰ।
ਫਿਰ ਤੁਸੀਂ ਇੱਕ ਮਹਾਨ ਜਿਹਨੇ ਇਤਿਹਾਸ ਹੀ ਰੱਖ ਰਚਤਾ ਸਾਡੇ ਸਿੰਗਰਾਂ ਦੇ ਵਿੱਚੋਂ, ਅਮਰ ਸਿੰਘ ਚਮਕੀਲਾ।
ਕਿਹੜਾ ਜੀ? ਅੱਛਾ ਜੀ, ਮੈਨੂੰ ਕਹਿੰਦਾ ਸੀ ਵੀ ਨੀਟੂ ਛਤਰਾਂ ਵਾਲਾ ਕੋਈ ਸੀਗਾ।
ਉਹ ਸਾਰੀ ਦੁਨੀਆ ਤੇ ਛਾਇਆ ਹੋਇਆ ਜੀ।
ਨਹੀਂ, ਸਾਡੇ ਉਸਤਾਦ ਨੇ ਅਮਰ ਸਿੰਘ ਚਮਕੀਲਾ, ਬੜੇ ਸੁਰਾਂ ਦੇ ਮਾਲਕ।
ਹੂੰ। ਅੱਛਾ ਜੀ। ਅੱਛਾ ਜੀ।
ਮੈਂ ਕਹਿਣਾ ਬੱਚੇ ਬੱਚੇ ਦੀ ਜ਼ਬਾਨ ਤੇ ਹੁਣ ਵੀ।
ਮਾੜਾ ਜਿਹਾ ਬਈ ਫਿਰ ਗਾਣਾ ਹੋ ਜੇ ਆਪਣਾ, ਸਾਗਰ ਦੀ ਵਹੁਟੀ ਲੈਂਦੀ ਐਟਕਾ ਇੰਡੀਕਾ ਚਲਾ, ਸੁਣਾਓ ਮਾੜਾ ਜਿਹਾ ਫਿਰ।
ਸੁਣਾਓ।
ਸੁਣਾਓ ਜੀ ਮਾੜਾ ਜਿਹਾ ਤੁਸੀਂ।
ਦੋਨੇ ਸੁਣਾਓ।
ਦੋਨੇ ਸੁਣਾਓ।
ਸਾਗਰ ਦੀ ਵਹੁਟੀ ਲੈਂਦੀ ਇੰਡਕਾ ਚਲਾ, ਸਾਗਰ ਦੀ ਵਹੁਟੀ ਲੈਂਦੀ ਇੰਡਕਾ ਚਲਾ।
ਸਾਗਰ ਦੀ ਵਹੁਟੀ ਲੈਂਦੀ ਇੰਡੀਗਾ ਚਲਾ, ਸਾਗਰ ਦੀ ਵਹੁਟੀ ਲੈਂਦੀ ਇੰਡੀਗਾ ਚਲਾ, ਇਮੀਡੀਏਟਲੀ।
ਅਸੀਂ ਬਹੁਤ ਹੈ ਜੀ, ਇੰਨਾ ਇੰਨਾ ਬਹੁਤ ਹੈ, ਬਹੁਤ ਹੈ।
ਪ- ਪ- ਭੁੱਲ ਗਏ, ਭੁੱਲ ਗਏ, ਭੁੱਲ ਗਏ ਜੀ, ਭੁੱਲ ਗਏ, ਕੋਈ ਗੱਲ ਨਹੀਂ, ਕਿਉਂਕਿ ਇਹਨਾਂ ਦਾ ਵੋਟਾਂ 'ਚ ਧਿਆਨ ਵੱਧ ਹੈ, ਜਦੋਂ ਜਦੋਂ ਵੋਟਾਂ 'ਚ ਬੰਦੇ ਦਾ।
ਉਹ ਤੁਸੀਂ ਕਹੇ ਜਿਹੀਆਂ ਗੱਲਾਂ ਕਰਨ ਲੱਗ ਗਏ ਭਾਈ ਆ ਕੇ, ਉੱਠੇ ਤਾਂ ਅਸੀਂ ਵੋਟਾਂ ਜਾਂ ਤੁਸੀਂ ਆ ਗਏ ਸਾਥੋਂ
ਹਾਂਜੀ।
ਸਾਨੂੰ ਰਾਜਨੀਤੀ ਬਾਰੇ
ਗਾਣੇ ਗਵਾਉਣ ਵਾਲਾ।
ਹਾਂ, ਰਾਜਨੀਤੀ ਬਾਰੇ।
ਪੁੱਛੋ, ਸਾਨੂੰ ਰਾ
ਰਾਜਨੀਤੀ ਬਾਰੇ ਪੁੱਛ।
ਰਾਜਨੀਤੀ ਹੁਣ ਇਹ ਤੋਂ ਪਹਿਲਾਂ ਕਿਸੇ ਨੇ ਕੁਝ ਨਹੀਂ ਕੀਤਾ, ਪੰਜਾਬ ਦਾ ਕੋਈ ਸੁਧਾਰ ਨਹੀਂ ਕੀਤਾ।
ਰਾਜਨੀਤੀ ਬਾਰੇ
ਪੰਜਾਬ ਦੇ ਵਿੱਚ ਜੋ ਵੀ ਹੋ ਰਿਹਾ ਹੈ, ਚਾਹੇ ਭ੍ਰਿਸ਼ਟਾਚਾਰ ਹੈ, ਮਤਲਬ ਕਰਪਟ ਸਿਸਟਮ ਹੈ, ਕਿਸੇ ਦੀ ਸੁਣਵਾਈ ਨਹੀਂ ਹੁੰਦੀ ਕਿਸੇ ਦੀ, ਲੋਕ ਮਤਲਬ ਧੱਕੇ ਖਾਂਦੇ ਫਿਰਦੇ ਆ ਦਰ ਦਰ ਦੇ, ਹਨਾ?
ਅਸੀਂ ਕਰਾਂਗੇ,
ਮੇਰੀ
ਤੁਸੀਂ ਕਰੋਗੇ?
ਅਸੀਂ ਕਰਾਂਗੇ ਪੰਜਾਬ ਦਾ ਬੇੜਾ ਗਰਕ।
ਗੱਲ ਸੁਣੋ,
ਜਿਨ੍ਹਾਂ ਨੇ ਇਹ ਤੋਂ ਪਹਿਲਾਂ ਕਰਤਾ, ਅਸੀਂ ਉਹਨਾਂ ਤੋਂ ਹਿਸਾਬ ਲਵਾਂਗੇ,
ਹਾਂ। ਅੱਛਾ, ਮੈਨੂੰ ਇਹ ਲੱਗਿਆ ਵੀ ਇਹ ਕਹਿੰਦੇ ਅਸੀਂ ਵੀ ਪੰਜਾਬ ਦਾ ਬੇੜਾ ਗਰਕ ਕਰਾਂਗੇ, ਪਰ ਨਹੀਂ, ਕਹਿੰਦੇ ਜਿਨ੍ਹਾਂ ਨੇ ਪੰਜਾਬ ਦਾ ਬੇੜਾ ਗਰਕ ਕੀਤਾ ਉਹਨਾਂ ਤੋਂ ਅਸੀਂ ਹਿਸਾਬ ਲਵਾਂਗੇ।
ਅਸੀਂ ਹਿਸਾਬ
ਹਾਂ।
ਜਿਵੇਂ ਕਿਸੇ ਦਾ ਮੁਰਗਾ ਕੁਕੜਾ ਮਰ ਗਿਆ,
ਲਵਾਂਗੇ।
ਹੂੰ।
ਉਹਨਾਂ ਨੂੰ ਪੈਸੇ ਦਿਵਾਉਣੇ ਮੁਆਵਜ਼ਾ, ਕਿਸੇ ਦੀ ਪੱਠ ਮਰ ਗਈ, ਉਹਨੂੰ ਮੁਆਵਜ਼ਾ ਦਿਵਾਉਣਾ, ਕਿਸੇ ਦਾ ਨਲਕਾ
ਹਾਂ। ਹੂੰ।
ਪੱਟ ਤਾਂ ਮਰ ਗਈ ਮਰ ਗਈ, ਕਿਸੇ ਦੇ ਪੱਠੇ ਵੀ ਸੁੱਕ ਗਏ
ਖਰਾਬ ਹੋਣਾ।
ਅੱਛਾ ਜੀ, ਉਹਦੇ ਪੈਸੇ ਦਵਾਂਗੇ।
ਕਿਆਰੇ ਦੇ ਵਿੱਚ ਪਾਣੀ ਲਾਉਣ ਨੂੰ, ਉਹਦੇ ਪੈਸੇ ਵੀ ਦਵਾਵਾਂਗੇ।
ਅੱਛਾ ਜੀ।
ਹਾਂ,
ਤੇ ਹੁਣ ਜਿਵੇਂ ਤੁਹਾਡਾ ਇੱਕ ਗਾਣਾ ਬਹੁਤ ਮਸ਼ਹੂਰ ਹੈ, ਇੰਡੀਆ ਇੰਡੀਕਾ ਗਾਣਾ ਚਲਾਇਆ ਸੀ, ਇੰਡੀਕਾ ਚਲਾ।
ਚੱਲੀ ਜਾਂਦਾ।
ਹਾਂ, ਚੱਲੀ ਜਾਂਦਾ ਹੈ। ਜੇ ਤੁਸੀਂ ਜਿੱਤ ਜਾਂਦੇ ਹੋ ਤੇ ਹਰ ਘਰ ਦੇ ਵਿੱਚ ਇੰਡੀਕਾ ਹੋਊਗੀ?
ਚੱਲੀ ਜਾਂਦਾ।
ਮੈਂ ਕਹਿੰਦਾ ਜੀ ਘਰ ਘਰ ਅਸੀਂ ਇੰਡੀਕਾ ਖਿਲਾਰ ਦਿਆਂਗੇ,
ਹੂੰ।
ਜੇ ਅਸੀਂ ਗਾਣਾ ਕੱਢਿਆ ਤਾਂ ਹੀ ਤਾਂ ਘਰ ਘਰ ਅੱਧਿਆਂ ਨੇ ਤਾਂ ਲੈ ਵੀ ਲੈਤੀਆਂ।
ਅਸੀਂ ਇੰਡੀਕਾ ਘਰ ਘਰ
ਇੰਡੀਕਾ ਲੈ ਲਈਆਂ।
ਹਾਂਜੀ।
ਇਹ ਨਾ ਹੋਇਆ ਲੋਕਾਂ ਦੇ ਇੰਡੀਕਾ ਵਿਕ ਜਾਣ ਤੁਹਾਡੇ ਆਉਣ ਤੋਂ ਬਾਅਦ।
ਖਿਲਾਰ ਦਿਆਂਗੇ ਅਸੀਂ।
ਨਹੀਂ ਵਿਕਦੀਆਂ ਜੀ, ਅਸੀਂ ਇਹੋ ਜਿਹਾ ਕੰਮ ਹੀ ਨਹੀਂ ਕਰਦੇ ਆਪਾਂ ਜੀ।
ਕੰਪਨੀ ਦਾ ਜੀ, ਕੰਪਨੀ ਨਾਲ ਸਾਡਾ ਟੈਂਡਰ ਹੋ ਰਿਹਾ ਇੰਡੀਕਾ ਵਾਲੀ ਨਾਲ।
ਅੱਛਾ ਜੀ, ਅੱਛਾ।
ਹਾਂ, ਉਹ ਤੇ ਹੋ ਸਕਦਾ ਸਾਡਾ ਦੂਜਾ ਗਾਣਾ ਵੀ ਆ ਜੇ।
ਕਿੰਨੀ ਕਿੰਨੀ ਗੱਡੀ ਕਿੰਨੀ ਗੱਡੀ ਕਿੰਨੀ ਗੱਡੀ ਮਤਲਬ ਤੁਸੀਂ ਬੁੱਕ ਕਰ ਲਈ ਤੋਂ ਪਹਿਲਾਂ ਜਿਹੜੀ ਤੁਸੀਂ ਲੋਕਾਂ ਨੂੰ ਵੰਡਣੀ ਹੈ?
ਕਿਰਾ ਮੋਟੇ ਮੋਟੇ ਤਾਂ ਸਾਡੇ ਨਾਲ ਜਿਹੜੇ ਬੰਦੇ ਰਹਿੰਦੇ ਉਹਨਾਂ ਨੂੰ ਤਾਂ ਦੇਵਾਂਗੇ ਦੇਵਾਂਗੇ।
ਲਓ ਜੀ, ਸਾਗਰ ਜੀ ਤਾਂ ਮੁੜਕੋ ਮੁੜਕੀ ਹੋ ਗਏ ਜੀ। ਮੈਨੂੰ ਲੱਗਦਾ ਵੋਟਾਂ ਤੋਂ ਪਹਿਲਾਂ ਹੀ ਇਹਨਾਂ ਨੂੰ ਅਹ, ਭਸੂੜੀ ਪੈ ਗਈ। ਬਾਈ, ਤੁਹਾਨੂੰ ਕਿੰਨੀ ਵੋਟ ਨਾਲ ਤੁਸੀਂ ਜਿੱਤਣ ਦੀ ਤੁਹਾਨੂੰ ਲੱਗਦਾ ਵੀ ਤੁਸੀਂ ਤੁਹਾਨੂੰ ਲੱਗਦਾ ਆਪਣੇ ਤੇ ਵਿਸ਼ਵਾਸ ਹੈ ਵੀ ਇੰਨੀਆਂ ਵੋਟਾਂ ਤੇ ਅਸੀਂ ਜਿੱਤਾਂਗੇ?
ਦੇਖੋ ਜੀ, ਵੋਟਾਂ ਸਾਰੀ ਪਾਉਣਗੇ ਸਾਨੂੰ, ਜਿੱਤ ਸਾਡੀ ਪੱਕੀ ਆ।
ਠੀਕ ਹੈ। ਮਤਲਬ ਹੁਣ ਤੁਸੀਂ ਤੁਸੀਂ
ਕੀ ਆ?
ਪੰਜਾਹ ਪੰਜਾਹ ਕੁ ਵੋਟਾਂ ਪਾਵਾਂਗੇ, ਸੌ ਪੰਜਾਹ ਪਿੰਡ ਚੋਂ, ਪਿੰਡ ਚੋਂ
ਨਹੀਂ ਨਹੀਂ, ਉਹ ਕਈ ਵਾਰੀ
ਅੱਛਾ, ਪਿੰਡ।
ਸੌ ਸੌ ਪੰਜਾਹ ਵੋਟ ਜੀ।
ਕਈ ਵਾਰੀ ਜੂਨ ਦਾ ਮਹੀਨਾ ਜੀ, ਕਈ ਵਾਰੀ ਕਰਕੇ ਕੋਈ ਨਹੀਂ ਵੀ ਪਾਉਂਦਾ।
ਬਾਈ, ਹੁਣ ਜਿਵੇਂ ਇੰਨਾ ਇੰਨੇ ਸਰਗਰਮ ਹੋਏ ਹੋਏ ਆ ਹਨਾ, ਵੱਡੇ ਵੱਡੇ ਲੀਡਰ, ਰਹੇਗਾ ਪਾਰਟੀ ਦਾ ਬੰਦਾ ਹੁੰਦਾ ਹੈ।
ਆਉਂਦੇ ਗਰਮੀ ਚ ਨਿਕਲਦੇ ਨਹੀਂ ਲੋਕ ਬਾਹਰ।
ਤੁਹਾਡੇ ਨਾਲ ਸੀਨੂ ਅਹ ਸੀਤੋ ਵਾਲਾ ਸੋਨੂ ਹੋ ਗਿਆ, ਨੀਟੂ ਛੱਡਣ ਵਾਲਾ ਛੱਡਣ ਵਾਲਾ ਹੋ ਗਿਆ, ਚੁੰਮੇ ਵਾਲੀ ਭਾਬੀ ਹੋ ਗਈ, ਆਪਣਾ ਮੁੱਖ ਮੰਤਰੀ ਹੋ ਗਿਆ ਜੀ, ਤੇ ਇਹ ਪੰਜ ਛੇ ਬੰਦੇ ਜਿਹੜੇ ਵੱਡੇ ਨਾਂ ਹੈ, ਤੁਹਾਡੇ ਨਾਲ ਕਿਉਂ ਨਹੀਂ ਦਿਸ ਰਹੇ? ਕਿੱਥੇ ਹੈ ਕਿ ਉਹ ਹੋਰ ਪਾਸੇ ਥੋੜੀ ਜਾ ਕੇ ਉਹ?
ਇਹ ਦੇਖੋ ਜੀ, ਸਾਨੂੰ ਟਾਈਮ ਬਹੁਤ ਘੱਟ ਰਹਿ ਗਿਆ ਵੋਟਾਂ 'ਚ, ਬਹੁਤ ਘੱਟ ਰਹਿ ਗਿਆ ਸਾਡੇ ਕੋਲ।
ਹੂੰ। ਅੱਛਾ, ਉਹ ਉਧਰ ਉਧਰ ਜਾ ਰਹੇ ਆ।
ਅੱਧੇ ਜਿਵੇਂ ਕਿਸੇ ਹੋਰ ਜ਼ਿਲ੍ਹੇ 'ਚ, ਅੱਧੇ ਹੋਰ ਜ਼ਿਲ੍ਹੇ 'ਚ, ਜਿਵੇਂ ਕਰਮਜੀਤ ਅਨਮੋਲ ਖਿੱਚੀ ਤਰ੍ਹਾਂ ਆਉਂਦਾ ਵਾ, ਖਿੱਚੀ ਤਰ੍ਹਾਂ ਆਉਂਦਾ।
ਹੂੰ। ਹੂੰ। ਅੱਛਾ ਜੀ। ਅੱਛਾ, ਤੁਸੀਂ ਫਿਰ ਉਹਨਾਂ ਨੂੰ ਹਰਾਓਗੇ? ਉਹਨਾਂ ਦੇ ਵਿਰੁੱਧ ਖੜੇ ਹੋਏ ਹੋ?
ਅਸੀਂ ਜੀ ਦੇਖੋ, ਤੁਸੀਂ ਦੇਖੀ ਜਾਓ ਹੁੰਦਾ ਕੀ ਆ,
ਹੂੰ। ਤੁਹਾਨੂੰ ਵੋਟ ਵੱਧ ਪਊਗੀ ਕਿ ਕਰਮਜੀਤ ਅਨਮੋਲ ਨੂੰ ਵੋਟ ਵੱਧ ਪਊਗੀ?
ਉਹ ਤਾਂ ਟਾਈਮ ਹੀ ਦੱਸੂ ਨਾ।
ਨਾ ਤੁਹਾਡਾ ਤੁਹਾਡਾ ਨਾਂ ਵੱਡਾ ਹੈ, ਨਾ ਤੁਹਾਡਾ ਵੱਡਾ ਹੈ।
ਨਾ ਸਾਡਾ
ਸਾਡਾ ਨਾਂ ਵੱਡਾ ਜੀ, ਮੇਰੇ ਹਿਸਾਬ ਨਾਲ ਤਾਂ ਸਾਨੂੰ ਵੱਧ ਪੈਣੀ ਚਾਹੀਦੀ ਆ।
ਕਿਉਂਕਿ ਕਰਮਜੀਤ ਅਨਮੋਲ ਨੂੰ ਕੋ- ਤੁਹਾਨੂੰ ਵੋਟ, ਹਾਂ, ਕਿਉਂਕਿ ਜੇ ਬੱਚੇ ਬੱਚੇ ਦੀ ਆਪਾਂ ਗੱਲ ਕਰੀਏ, ਉਹ ਤੁਹਾਨੂੰ ਜਾਣਦੇ ਲੋਕ।
ਹਾਂਜੀ, ਹੁਣ ਤੂੰ ਐ ਹਿਸਾਬ ਲਾ ਲਾ ਭਾਈ, ਉਹ ਆਪਣੇ ਵਿਹੜੇ 'ਚ ਉਹਨਾਂ ਦੀ ਜਿਹੜੀ ਬੁੜੀ ਆ, ਉਹਦੇ ਨਾਲ ਅਸੀਂ ਫਰਕ ਨਹੀਂ ਰੱਖਦੇ, ਪੈਨਸ਼ਨ ਉਹਦੀ ਅਸੀਂ ਲਵਾਈ, ਰੋਟੀ ਟੁੱਕ ਨੂੰ ਮੈਂ ਫੜਾ ਕੇ ਆਈ ਹਾਂ, ਵੋਟ ਕਿਵੇਂ ਨਹੀਂ ਪਾਊਗੀ?
ਹੂੰ। ਹੂੰ। ਹੂੰ।
ਐਡਾ ਵੱਡਾ ਲਾਣਾ ਗਾ ਉਹਦਾ।
ਹੂੰ।
ਮੈਂ ਆਖਿਆ ਬੇਬੇ ਸਾਨੂੰ ਵੋਟਾਂ ਪਾਈ, ਘੱਟੋ ਘੱਟ ਉਹਨਾਂ ਦੀਆਂ ਵੀਹ ਵੋਟਾਂ ਨੇ ਭਾਈ, ਦੇਖ ਲੈ ਫਿਰ ਅਸੀਂ ਜਿੱਤਾਂਗੇ ਨਹੀਂ।
ਹੂੰ। ਹੂੰ। ਸਾਗਰ ਬਾਈ, ਤੁਸੀਂ ਬਹੁਤ ਸੋਹਣੇ ਹੋ ਗਏ ਯਾਰ। ਪਹਿਲਾਂ ਤਾਂ ਤੁਸੀਂ ਪਹਿਲਾਂ ਪੁਰਾਣੇ ਗਾਣੇ 'ਚ ਥੋੜੀ ਲੁੱਕ ਦੇਖੀ ਹੁੰਦੀ ਹੈ, ਮਤਲਬ ਛੋਟੇ ਛੋਟੇ ਬਾਲ ਜਿਹੇ ਸੀਗੇ, ਦਾੜੀ ਦੂੜੀ ਤੋਂ ਥੋੜੀ ਕੋਈ ਪਰਸਨੈਲਿਟੀ ਨਹੀਂ ਸੀ। ਬੜੀ ਪਰਸਨੈਲਿਟੀ, ਕੀ ਚੱਕਰ ਹੈ ਕਿ ਤੁਹਾਨੂੰ ਫੇਮ ਹੀ ਇੰਨਾ ਮਿਲ ਗਿਆ ਬਾਈ ਗਾਣੇ ਤੋਂ ਬਾਅਦ?
ਸਾਨੂੰ ਜੀ ਲੋਕਾਂ ਦਾ ਬਾਹਲਾ ਹੀ ਪਿਆਰ ਮਿਲ ਗਿਆ।
ਬੜਾ ਮਿਲ ਗਿਆ। ਹੁਣ ਜਿਵੇਂ ਮੈਡਮ ਦੀ ਗੱਲ ਕਰੀਏ, ਬੜੇ ਹੈਲਥੀ ਸੀਗੇ ਬਾਈ, ਬੜੇ ਮੋਟੇ ਸੀ, ਇਹਨਾਂ ਨੂੰ ਪਛਾਣ ਨਹੀਂ ਹੁੰਦੀ ਸੀ ਵੀ ਉਹੀ ਹੈ। ਤੁਸੀਂ ਜਿਮ ਜੁਮ ਸ਼ੁਰੂ ਕੀਤਾ ਹੈ ਕਿਉਂਕਿ ਨਾ ਡਾਈਟਿੰਗ ਤੇ ਹੈ?
ਘਰੇ ਆ, ਘਰੇ ਆ ਸਾਡੇ
ਅੱਛਾ ਜੀ।
ਭਾਈ ਅਸੀਂ ਮੰਤਰੀ ਬੰਦੇ ਆ, ਅਸੀਂ ਜਿੰਮ ਲਾਉਨੇ ਆ, ਹੋਰ ਹੁਣ
ਜਿੰਮ ਘਰੇ ਆ।
ਹੂੰ।
ਤੇ ਹੋਰ ਅਸੀਂ ਜਿੰਮ ਨਹੀਂ ਲਾਉਂਦੇ ਹੈਗੇ।
ਐਡੀ ਵੱਡੀ ਕੰਪਨੀ ਇੰਡੀਕਾ ਦਾ ਨਾਂ, ਇੰਡੀਕਾ ਦਾ ਨਾਂ ਲੈਤਾ ਕੰਪਨੀ ਦਾ,
ਡਾਈਟਿੰਗ ਤੇ ਡਾਈਟਿੰਗ ਤੇ ਵੀ ਹੈ ਫਿਰ? ਜੀ ਜੀ।
ਹਾਂਜੀ,
ਸਾਨੂੰ ਜਿੰਮ ਵੀ ਜਿੰਮ ਵੀ ਨਹੀਂ ਦੇ ਸਕਦੇ।
ਬਾਈ, ਵਿਹਲੇ ਟਾਈਮ ਕੀ ਕਰਦੇ ਹੋ?
ਸਭ ਸਾਰਾ ਕੁਝ ਆ।
ਤੁਹਾਡੇ ਸ਼ੌਂਕ ਕੀ ਹੈ? ਕੀ ਖੇਡਦੇ ਹੋ? ਕਿਹੜੀ ਗੇਮ ਖੇਡਦੇ ਹੋ?
ਸ਼ੌਂਕ ਜੀ, ਪਹਿਲਾਂ ਤਾਂ ਸਾਡੀ ਗੇਮ ਚੱਲੀ ਜਾਂਦੀ ਹੈ ਰਾਜਨੀਤਿਕ, ਫਿਰ ਇੱਕ ਰਾਜਨੀਤਿਕ ਤੋਂ ਬਾਅਦ ਦੇ ਵਿੱਚ ਇੱਕ ਇੰਡੀਕਾ ਟੂ ਗਾਣਾ ਛੇਤੀ ਰਿਲੀਜ਼ ਹੋਊਗਾ।
ਅੱਛਾ, ਇਹ ਰਾਜਨੀਤਿਕ। ਹੂੰ। ਅੱਛਾ, ਉਹ ਵੀ ਆਊਗਾ ਜੀ। ਅੱਛਾ ਜੀ, ਉਹ 'ਚ ਮੈਨੂੰ ਬਾਈ ਕਰਵਾਇਓ ਮਾੜਾ ਮੋਟਾ ਰੋਲ ਵਾਲਾ ਕਿਤੇ ਅੱਗੇ ਪਿੱਛੇ।
ਕੋਈ ਨਹੀਂ, ਤੈਨੂੰ ਸੱਦ ਲਾਂਗੇ, ਦੇ ਦਾਂਗੇ ਸੇਵਾ ਦਾ ਮੌਕਾ,
ਆ ਜੀ ਤੂੰ
ਹੂੰ।
ਕੋਈ ਗੱਲ ਨਹੀਂ ਆ।
ਆ ਜੀ, ਸਾਡੇ ਚਾਨਣੇ ਹੁੰਦਾ ਰਹੀ, ਨਹੀਂ ਬਾਹਲੇ ਆਉਂਦੇ ਆ,
ਜਵਾਬ ਤਾਂ ਨਹੀਂ ਦਿੰਦੇ ਤੁਹਾਨੂੰ, ਦੇਖ ਅਸੀਂ ਜਵਾਬ
ਹੂੰ।
ਜੇ ਸਾਡੇ ਸਾਹਮਣੇ ਰਹੇਗਾ ਤਾਂ ਤੇਰਾ ਕਰ ਦਿਆਂਗੇ ਕੁਛ ਨਾ ਕੁਛ
ਨਹੀਂ ਦਿੰਦੇ।
ਤੇ ਉਹ 'ਚ ਫਿਰ ਮਾਡਲ ਕੁੜੀ ਕ- ਕੋਈ ਚਾਹੀਦੀ ਹੈ ਤਾਂ ਆਪਾਂ ਨੂੰ ਦੱਸ ਦਿਓ, ਆਪਣੇ ਨਾਲ ਬਹੁਤ ਕੁੜੀਆਂ ਜਾਣਦੀਆਂ ਤਾਂ ਕਿ ਮੈਡਮ ਹੀ ਕਰਨਗੇ ਰੋਲ ਮਾਡਲ ਦਾ?
ਹੱਲ।
ਇਹ ਫਿਰ ਨਾਲ ਆ ਨਾ ਮੇਰੇ।
ਅੱਛਾ ਜੀ, ਇਹ ਨਾਲ ਹੈ ਜੀ।
ਹੋਰ
ਫਿਰ ਤੁਸੀਂ ਮਿਹਨਤ ਤੁਸੀਂ ਕਰੋਗੇ।
ਮੇਨ ਦੇਖੋ ਜੀ, ਫਿਰ ਮੈਨੂੰ ਤਾਂ ਕਰਨਾ ਹੀ ਪੈਣਾ, ਸਰਦਾ ਨਹੀਂ।
ਹੂੰ ਜੀ।
ਸਾਡੀ ਪਛਾਣ ਹੋ ਗਈ, ਸਾਡਾ ਗੀਤ ਚੱਲ ਗਿਆ,
ਹੂੰ। ਬਾਈ ਫਿਰ ਹੁਣ ਜਿਵੇਂ ਗਿੱਪੀ ਗਰੇਵਾਲ ਹੋ ਗਿਆ, ਐਮੀ ਹੋ ਗਿਆ, ਦਿਲਜੀਤ ਹੋ ਗਿਆ, ਉਹਨਾਂ ਨੂੰ ਵੱਡੀ ਸਿਕਿਉਰਿਟੀ ਮਿਲੀ ਹੋਈ ਹੈ, ਤੇ ਤੁਹਾਨੂੰ ਵੀ ਹੁਣ ਸਿਕਿਉਰਿਟੀ ਦੀ ਲੋੜ ਹੈ। ਤੁਹਾਨੂੰ ਸਿਕਿਉਰਿਟੀ, ਜਿਵੇਂ ਤੁਸੀਂ ਬਾਹਰ ਅੰਦਰ ਜਾਂਦੇ, ਤੁਹਾਨੂੰ ਖਤਰਾ ਹੈ, ਤੁਹਾਨੂੰ ਫਰੋਤੀ ਵੀ ਤੁਹਾਡੇ ਤੋਂ ਮੰਗਦੇ ਹੋਣਗੇ।
ਕੋਈ ਨਹੀਂ ਭਾਈ, ਵੋਟਾਂ ਪੈਣ ਦੇ, ਪੈਣ ਦੇ ਵੋਟਾਂ, ਜਿੱਤ ਗਏ ਸਿਕਿਉਰਿਟੀ ਕਿਉਂ ਨਹੀਂ ਮਿਲੂਗੀ
ਦੇਖੀ ਚੱਲ,
ਨਹੀਂ, ਉਹ ਉਹ ਤਾਂ ਵੋਟਾਂ ਤੋਂ ਬਾਅਦ ਤਾਂ ਸਿਕਿਉਰਿਟੀ ਮਿਲਣੀ ਮਿਲਣੀ ਹੈ, ਉਦੋਂ ਪਹਿਲਾਂ ਤੁਸੀਂ ਸਿਕਿਉਰਿਟੀ ਰੱਖੀ ਹੈ?
ਸਾਨੂੰ?
ਕਿਉਂਕਿ ਜਦੋਂ ਬੰਦੇ ਦਾ ਨਾਮ ਬਣ ਜਾਂਦਾ, ਉਹਨੂੰ ਫਰੋਤੀ ਵੀ ਮਿਲਦੀ ਹੈ।
ਚੱਲੀ ਜਾਂਦੀ, ਚੱਲੀ ਜਾਂਦੀ ਆ ਉਹ ਗੱਲ, ਚੱਲੀ ਜਾਂਦੀ, ਚੱਲੀ ਜਾਂਦੀ ਹੈ।
ਸਾਨੂੰ ਸਿਕਿਉਰਿਟੀ ਦੀ ਲੋੜ ਹੀ ਨਹੀਂ ਭਾਈ, ਮੈਂ ਹੈਗੀ ਆਂ ਆਪ ਬਥੇਰਾ ਤਕੜੀ ਆ ਮੈਂ, ਗੱਲ ਚੱਲੀ ਜਾਂਦੀ ਆ ਕੁਛ, ਉਹਨਾਂ ਚਿਰ ਮੈਂ ਹੈਗੀ ਆ ਭਾਈ ਨਾਲ, ਸਾਗਰ ਦੇ ਨਾਲ ਹੈਗੀ ਆ ਮੈਂ ਸਪੋਰਟ।
ਹੂੰ। ਅੱਛਾ ਜੀ, ਤੇ ਫਿਰ ਇੰਡੀਕਾ ਗੱਡੀ ਰੱਖੀ ਹੋਈ ਹੈ?
ਹਾਂਜੀ।
ਨਹੀਂ ਹੈ, ਹੈ ਤਾਂ ਸਾਡੇ ਕੋਲੇ ਦੂਜੀ ਗੱਡੀ,
ਹੂੰ।
ਦੂਜੀ
ਕਿਹੜੀ ਜੀ, ਬਲਦ ਰੇੜੀ ਕਿ ਦੂਜੀ?
ਉਹ
ਆ ਦੋ ਬਲਦਾਂ ਦੀ ਵਾਲੀ, ਉਸੇ ਦੀ ਵਗ ਜਾਂਦੇ ਆ ਹਜੇ ਤੱਕ ਤਾਂ।
ਅੱਛਾ ਜੀ।
ਹੈ ਤਾਂ ਹੈਗੀ ਸਾਡੇ ਕੋਲੇ।
ਹੋਰ ਅਸੀਂ ਉਸੇ ਨੂੰ ਗੱਡੀ ਸਮਝਦੇ ਆਂ।
ਨਹੀਂ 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 ਨਹੀਂ, ਵਧੀਆ ਗੱਡੀ ਹੈ ਸਾਡੇ ਕੋਲੇ।
ਹੂੰ।
ਅਸੀਂ ਐਵੇਂ ਕੋਈ ਮਾੜੀ।
ਪਰ ਅੱਛਾ, ਇਹਨਾਂ ਨੇ ਇੰਡੀਕਾ ਦਾ ਬਾਈ ਨਾਮ ਬਣਾਤਾ ਬੰਦਿਆਂ ਨੇ। ਇੰਡੀਕਾ ਗੱਡੀ ਜਿਹੜਾ ਬੰਦੇ ਨਹੀਂ ਖਰੀਦਦੇ ਸੀ, ਮਤਲਬ ਇੰਡੀਕਾ ਗੱਡੀ ਨੂੰ ਇਹਨਾਂ ਨੇ ਪਾਇਆ ਬਣਾਤਾ ਜੀ, ਮਤਲਬ ਮੰਨਦੇ ਆ। ਹੋਰ ਬਾਈ ਕੀ ਸੁਨੇਹਾ ਦੇਣਾ ਚਾਹੁੰਦੇ ਹੋ ਜਾਂਦੇ ਜਾਂਦੇ?
ਸੁਨੇਹਾ ਇਹੀ ਹੈ, ਸਭ ਤੋਂ ਪਹਿਲਾਂ ਤਾਂ ਸਾਡੇ ਹਾਰ ਪਾਏ ਆ, ਕਿਉਂ ਪਾਏ ਆ ਤੁਹਾਨੂੰ ਸਾਰਿਆਂ ਨੂੰ ਪਤਾ, ਮੀਡੀਆ ਵਾਲਿਆਂ ਨੂੰ ਪਤਾ, ਸਾਨੂੰ ਲੋੜ ਆ ਹੁਣ ਲੋਕਾਂ ਦੀ ਲੋੜ, ਸਾਨੂੰ ਵੋਟਾਂ ਦੀ ਲੋੜ
ਹੂੰ। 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 ਕਾਹਦੀ ਲੋੜ ਹੈ ਜੀ? ਅਹ
ਭਾਈ
ਆ।
ਅੱਛਾ, ਵੋਟਾਂ ਦੀ ਲੋੜ ਹੈ। ਮੈਨੂੰ ਐ ਸੀ ਮੈਂ ਕਿਤੇ।
ਵੋਟਾਂ ਦੀ ਆ, ਹੋਰ ਕੀ ਲੋੜ ਹੋਣੀ ਸੀ ਸਾਨੂੰ? ਵੋਟਾਂ ਦੀ ਲੋੜ ਆ, ਵੋਟਾਂ ਹੀ ਮੰਗਦੇ ਆ ਅਸੀਂ।
ਅੱਛਾ। ਹੂੰ।
ਵੋਟਾਂ ਪਾਓ ਸਾਨੂੰ। ਦੇਖ ਮੇਰੇ ਖੇਤ ਚੋਂ ਪੱਠੇ ਵੱਢ ਲਿਆਓ, ਕੋਈ ਕਿਤੇ ਖਾਲ ਚੱਲਦਾ ਆਪਣਾ, ਉਹ ਦੇਖ ਉੱਥੇ ਪਾਣੀ ਪੂਣੀ ਜਿਵੇਂ ਮਰਜ਼ੀ ਪਿਆ
ਹੂੰ।
ਬੱਕਰੀਆਂ ਨੂੰ ਪਾਣੀ ਪਿਆਉਣਾ ਪਿਆ ਲਓ,
ਲਿਓ। ਹਾਂ, ਸਭ
ਹੂੰ।
ਖਾਲ ਚੱਲਦੇ ਚ ਪੱਠੇ ਜਿਵੇਂ ਮਰਜ਼ੀ ਤੁਸੀਂ ਲਿਆਓ,
ਹੂੰ।
ਸਾਰੀ ਸੂਟ ਆ ਵੋਟਾਂ ਪਾਓ।
ਵਿੱਚ ਚਾਰ ਲਓ।
ਸੋਚ ਬਹੁਤ ਉੱਚੀ ਹੈ ਇਹਨਾਂ ਦੀ, ਸੋਚ ਬਹੁਤ ਉੱਚੀ ਹੈ ਬਾਈ। ਮਤਲਬ ਕਹਿੰਦੇ ਜੇ ਇਹਨਾਂ ਨੂੰ ਕੋਈ ਬੱਕਰੀ ਬੁੱਕਰੀ ਦੇ
ਆਈ ਆ ਜੀ ਫਿਰ ਸੋਚ ਤਾਂ ਸਾਡੀ ਫਿਰ
ਅਸੀਂ
ਵਾਸਤੇ ਅਹ, ਪੱਠੇ ਲਿਆਉਣੇ ਉਹ ਵੀ ਦੇਣ ਨੂੰ ਤਿਆਰ ਹੈ, ਜਿਹੜੇ ਗਰੀਬੀ ਚ ਉੱਠੇ ਹੋਏ ਬੰਦੇ ਆ ਇਹ।
ਆਈ ਆ ਜੀ ਫਿਰ ਸੋਚ ਤਾਂ ਫਿਰ ਰੱਖਣੀ
ਹਾਂ।
ਪੰਜਾਬ ਨੂੰ ਬਣਾ ਦੇਣਾ ਅਸੀਂ।
ਪੈਂਦੀ। ਹਾਂਜੀ, ਸਵਰਗ ਬਣਾ ਦਾਂਗੇ ਜੀ ਪੂਰਾ।
ਹਾਂ, ਹੁਣ ਤੁਹਾਡੇ ਕੋਲ ਕੀ ਕੀ ਹੈ ਪਸ਼ੂ, ਕਿਹੜੇ ਕਿਹੜੇ ਪਸ਼ੂ ਰੱਖੇ ਹੋਏ ਆ?
ਸਾਡੇ ਕੋਲ ਦੋ ਦਾ ਘੱਟੋ ਘੱਟ ਸਿਰੇ ਦੀਆਂ ਗਾਈਆਂ, ਸਿਰੇ ਦੀਆਂ।
ਅੱਛਾ ਜੀ। ਹਾਂਜੀ।
ਮੱਝ
ਇੱਕ ਟੋਕਰੀ ਵਾਲਾ ਸਾਈਕਲ
ਹੂੰ।
ਮੱਝ ਲਿਆਉਣੀ,
ਤੇ ਇੱਕ ਸਾਡੇ ਪੌੜੀ ਆ ਲੱਕੜ ਦੀ ਬਾਹਲੀ ਸੋਹਣੀ,
ਤੇ ਬੱਕਰੀ ਵੀ ਬ- ਅੱਛਾ ਜੀ, ਅੱਛਾ ਜੀ।
ਮੱਝ ਮੇਰੀ ਤਾਂ ਸੁਣ ਲੈ, ਮੱਝ ਲਿਆਉਣੀ।
ਉਹਦੇ ਕੋਠੇ ਤੇ ਚੜ੍ਹਦੇ ਹਵਾ ਆਉਂਦੀ ਆ ਤਾਜ਼ੀ।
ਅੱਛਾ ਜੀ।
ਹਾਂਜੀ, ਇੱਕ ਮੱਝ ਵੀ ਹੈ ਜੀ, ਉਹ ਸੂਣ ਵਾਲੀ ਆ, ਦੁੱਧ ਹੋ ਜੂ ਸੁੱਖ ਨਾਲ।
ਮੱਝ ਵੀ ਹੈ, ਮੱਝ, ਠੀਕ ਹੈ ਜੀ।
ਕੋਈ ਗੱਲ ਨਹੀਂ, ਜਿਹੜੇ ਵੋਟਾਂ ਪਾਉਣਗੇ ਅਸੀਂ ਉਹਨਾਂ ਨੂੰ ਦੁੱਧ ਦੱਧ ਨਹੀਂ ਮੋੜਦੇ।
ਜੇ ਤੁਸੀਂ ਰਾਜਨੀਤੀ 'ਚ ਜਿੱਤ ਜਾਂਦੇ ਤਾਂ ਉਹਦੇ ਬਾਅਦ ਤੁਸੀਂ ਖੇਤੀਬਾੜੀ ਇਹ ਰੱਖੋਗੇ, ਮਤਲਬ ਬੱਕਰੀਆਂ ਬੁੱਕਰੀਆਂ ਦੀ ਪੂਰੀ ਉਹ ਚੀਜ਼ ਨਹੀਂ ਛੱਡਦੇ?
ਫਿਰ ਤਾਂ ਅਸੀਂ ਛੱਡ ਦਾਂਗੇ, ਫਿਰ ਐਵੇਂ ਗੋਹੇ 'ਚ ਟੱਕਰਾਂ ਮਾਰਨੀਆਂ।
ਹੂੰ, ਫਿਰ ਕੀ ਕਰੋਗੇ ਤੁਸੀਂ? ਫਿਰ ਨਾਲ ਕੀ ਕੰਮ ਕਰੋਗੇ?
ਕਰਨਾ ਕੀ ਆ?
ਰਾਹ ਰਾਜਨੀਤੀ ਜਿੱਤ ਗਏ ਅਸੀਂ।
ਹੂੰ।
ਪਹਿਲੀ ਗੱਲ ਤਾਂ ਲੋਕਾਂ ਦੇ ਅਸੀਂ ਕੰਮ ਕਰਨੇ ਆ ਸਿਰੇ ਦੇ, ਸਿਰੇ ਦੇ ਕੰਮ ਕਰਨੇ ਅਸੀਂ, ਹਾਲੇ ਦੱਸ ਨਹੀਂ ਸਕਦੇ, ਲੀਕ ਹੋ ਜਾਣਗੇ।
ਹੂੰ। ਹੂੰ। ਠੀਕ ਹੈ ਜੀ। ਹੂੰ।
ਪਹਿਲੇ ਦੱਸ ਕੇ ਫਿਰ ਕਹਿੰਦੇ ਹੁੰਦੇ ਆ ਗੱਲ, ਕੰਧਾਂ ਦੇ ਕੰਨ ਹੁੰਦੇ ਆ, ਪੂਰ ਨਹੀਂ
ਹੂੰ ਹੂੰ।
ਦੂਜਾ ਤੁਹਾਨੂੰ ਪਤਾ ਵੀ ਸਾਡਾ ਗੀਤ ਪਹਿਲਾਂ ਕਿੰਨਾ ਚੱਲ ਗਿਆ,
ਚੜ੍ਹਦੀ ਜੀ ਗੱਲ।
ਹੂੰ।
ਸਾਗਰ
ਸੋਚ ਉੱਚੀ ਆ,
ਮਤਲਬ ਬਾਈ ਇਹ ਗੀਤਾ ਜਿਹੜੇ ਹੋਏ ਆ, ਮਤਲਬ ਇਹਨਾਂ ਦੀ ਰਾਜਨੀਤੀ 'ਚ ਘੱਟ ਧਿਆਨ ਹੈ।
ਦੀ ਵਹੁਟੀ।
ਇਹ ਤਾਂ ਬਸ ਇਹੀ ਕਹਿੰਦੇ ਵੀ ਜਾਂ ਅਸੀਂ ਫਿਲਮ ਕਰਨੀ ਹੈ, ਸਾਡੇ ਤੇ ਫਿਲਮ ਮਰ ਰਹੀ ਹੈ।
ਪੰਜਾਬ ਨੂੰ ਸਿਰਾ ਦਾ ਬਣਾ ਦੇਣਾ ਅਸੀਂ।
ਸਿਰੇ ਦਾ ਬਣਾ ਦੇਣਾ, ਸਿਰੇ ਦਾ ਜੀ।
ਜਮਾ ਸਵਰਗ ਬਣਾ ਦਾਂਗੇ।
ਹੂੰ। ਮਤਲਬ ਸੀਤੋ ਵਾਲਾ ਸ- ਸੋਨੂ ਦਾ ਵੀ ਇਹਨਾਂ ਤੇ ਅਸਰ ਹੋਇਆ ਹੋਇਆ, ਜਿਵੇਂ ਕਹਿ ਰਹੇ ਆ ਸਵਾਰ ਸ- ਸਿਰੇ ਦਾ ਤਾਂ ਬਣਾਇਆ ਤੇ ਦੇਣਾ ਹੈ ਤੇ।
ਤੂੰ ਤੂੰ ਵੀ ਨਹੀਂ ਤਾਂ ਨਹੀਂ ਜਾ ਰਹਾ ਸਾਡਾ।
ਅੱਛਾ, ਉਹਦੇ ਬਾਰੇ ਬੜਾ ਵੀ ਦੋ ਗਾਣੇ ਲੈਣਾ, ਉਹਦੇ ਬਾਰੇ ਸੁਣਾ ਦਿਓ ਬਾਈ ਯਾਰ।
ਤੂੰ ਵੀ ਨਹੀਂ ਤਾਂ ਨਹੀਂ ਹੋਵੇਂਗੀ ਨਹੀਂ ਤੇ ਫੁੱਲਾਂ ਦੇ ਵਿੱਚ ਨਹੀਂ ਖੇਡਦੇ ਹੋਵੇਂਗੀ ਨਹੀਂ ਤਾਂ ਨਹੀਂ, ਅਸੀਂ ਵੀ ਨਹੀਂ ਤਾਂ ਨਹੀਂ, ਅਸੀਂ ਵੀ ਨਹੀਂ ਤਾਂ ਨਹੀਂ, ਉਹਦੇ ਸੁਰਾਂ ਦੇ ਵਿੱਚ ਹੀ ਗਾਉਣਾ ਪੈਂਦਾ, ਉਹਦੇ ਸੁਰ ਉਹਦੇ ਨਾਲ ਹੀ ਆ।
ਸੁਰਾਂ ਜਗਾਉਣ ਵਾਲੇ ਬੰਦੇ ਆ ਜੀ ਇਹ। ਹਾਂ, ਸੋ ਬਾਈ ਇਹਨਾਂ ਨੂੰ ਵੋਟਾਂ ਆਪਾਂ ਵੱਧ ਤੋਂ ਵੱਧ ਪਾਉਣੀਆਂ ਹੈ। ਦੇਖੋ ਇਹ ਵੀ ਪੰਜਾਬ ਦਾ ਕੀ ਸੁਧਾਰ ਕਰਦੇ ਆ, ਪਰ ਜਿਵੇਂ ਇਹਨਾਂ ਦੀਆਂ ਗੱਲਾਂ ਤੋਂ ਇੰਟਰਵਿਊ ਕੀਤੀ ਹੈ, ਸਾਨੂੰ ਲੱਗਦਾ ਨਹੀਂ ਵੀ ਇਹ ਸੁਧਾਰ ਕਰਨਾ, ਇਹ ਤਾਂ ਐਂ ਲੱਗਦਾ ਵੀ ਆਪਦੇ ਨਜ਼ਾਰੇ ਲੈਣ।
ਸੁਧਾਰ ਕਰਾਂਗੇ।
ਕੀ ਕੀ ਕਰੋਗੇ ਸੁਧਾਰ ਬਾਈ ਜਾਂਦੇ ਵਾਰ?
ਪੰਜਾਬ ਦਾ, ਪੰਜਾਬ ਨੂੰ ਅਸੀਂ ਬਹੁਤ ਵਧੀਆ ਇੱਕ ਵਧੀਆ ਬਣਾ ਦਾਂਗੇ ਅਸੀਂ।
ਅੱਛਾ ਬਾਈ, ਵਧੀਆ ਬਣਾ ਦਾਂਗੇ ਕਹਿੰਦੇ। ਕੋਈ ਇਹਨਾਂ ਨੇ ਦੱਸਿਆ ਵਧੀਆ ਕੀ ਬਣਾਵਾਂਗੇ, ਨਸ਼ਾ ਬੰਦ ਕਰਾਂਗੇ, ਕਰਪਟ ਸਿਸਟਮ ਬੰਦ ਕਰਾਂਗੇ।
ਟੂਟੀਆਂ 'ਚ ਪਾਣੀ ਆਉਣ ਲੱਗ ਜੂ ਜੀ।
ਹਾਂਜੀ, ਟੁੱਟਦੇ ਬੜੇ ਬੜੇ ਭੈਣੇ ਵਧੀਆ ਹੀ ਜਾਂਦਾ। ਸੋ ਬਾਈ ਅੱਛਾ ਠੀਕ ਹੈ ਜੀ, ਇਹਨਾਂ ਦੀ ਸੋਚ ਇੰਨੀ ਕੀ ਹੈ ਵਿਚਾਰਿਆਂ ਦੀ।
ਕੋਈ ਨਹੀਂ ਬਈ, ਜਿਹਦੇ ਨਹੀਂ ਆਉਂਦਾ ਉਹਨਾਂ ਦੇ ਵੀ ਆਉਣ ਲੱਗ ਜੂਗਾ।
ਸੋ ਵੀਡੀਓ ਨੂੰ ਸ਼ੇਅਰ ਕਰ ਦਿਓ ਜੀ। ਮੈਂ ਤੁਹਾਡਾ ਆਪਣਾ ਬੂਟਾ ਗਰਾਰੀ ਸਾਗਰ ਤੇ ਸਾਗਰ ਦੀ ਵਹੁਟੀ ਨਾਲ। ਸਤਿ ਸ਼੍ਰੀ ਅਕਾਲ ਭੈਣ ਜੀ, ਮਿਲਦੇ ਆਪਾਂ।
ਸਤਿ ਸ੍ਰੀ ਅਕਾਲ ਦੋਸਤੋ, ਕੋਈ ਨਹੀਂ, ਸਾਨੂੰ ਵੋਟਾਂ ਪਾ ਕੇ ਜਿਤਾਇਓ ਚੰਗਾ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ,
ਕੋਈ ਨਹੀਂ, ਅਸੀਂ ਤੁਹਾਡੇ ਸਾਰੇ ਵਿਗੜੇ ਕੰਮ ਸਮਾਰਾਂਗੇ। ਠੀਕ ਹੈ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਹੋ ਸਾਗਰ ਦੀ।